ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਸੂਬੇ ਦੀ ਰਾਜਨੀਤੀ ਗਰਮਾਈ ਹੋਈ ਹੈ, ਸਿਆਸੀ ਬਿਆਨਬਾਜ਼ੀ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਤੇ Vidhan Sabha ਦਾ ਬਜਟ ਵੀ ਹੋ ਚੁੱਕਿਆ ਹੈ। ਉਸ ਸਦਨ ਨੂੰ, ਉਸ ਸੈਸ਼ਨ ਨੂੰ ਮੁਲਤਵੀ ਕਰ ਦਿੱਤਾ ਗਿਆ ਹੈ, ਤਾਂ ਸਿਆਸਤ ਅਜੇ ਵੀ ਭਾਰੂ ਹੈ। Navjot Singh Sidhu ਨੇ ਨਿਸ਼ਾਨਾ ਸਾਧਿਆ ਹੈ Vidhan Sabha ਦੀ ਕਾਰਵਾਈ ਨੂੰ ਲੈ ਕੇ। ਉਹਨਾਂ ਨੇ ਇੱਕ ਪੋਸਟ ਪਾਈ ਹੈ ਜਿਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਅੱਜ ਦੀ ਜਿਹੜੀ ਰਾਜਨੀਤੀ ਤੇ Vidhan Sabha ਹੈ, ਉਹ ਜਨਤਕ ਨੀਤੀਆਂ ਤੋਂ ਸੱਖਣੀ ਹੋ ਚੁੱਕੀ ਹੈ। ਜਿਹੋ ਜਿਹੇ ਹਾਲਾਤ ਕਹਿੰਦੇ ਬਣੇ ਹੋਏ ਨੇ, ਉਹ ਲੋਕ ਹਿੱਤ ਵੱਲ ਨਹੀਂ ਜਾਂਦੇ ਨਜ਼ਰ ਆ ਰਹੇ। ਕਹਿੰਦੇ ਲੋਕ ਭਲਾਈ ਤੋਂ ਬਿਨਾਂ ਲੋਕਤੰਤਰ ਇਸ ਤਰ੍ਹਾਂ ਹੈ ਜਿਵੇਂ ਆਤਮਾ ਤੋਂ ਬਿਨਾਂ ਸਰੀਰ ਹੁੰਦਾ ਹੈ। Navjot Sidhu ਦਾ ਸਿੱਧਾ ਨਿਸ਼ਾਨਾ ਹੈ ਤੇ ਨਾਲ ਹੀ ਉਹਨਾਂ ਨੇ ਇਹ ਵੀ ਕਹਿ ਦਿੱਤਾ ਹੈ ਕਿ ਜਿਸ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਹੁੰਦੀਆਂ ਨੇ, ਜਿਹੋ ਜਿਹੀਆਂ ਬਹਿਸਾਂ ਹੋ ਰਹੀਆਂ ਨੇ Vidhan Sabha 'ਚ, ਜਿਹੋ ਜਿਹੇ ਵਿਚਾਰ ਵਟਾਂਦਰੇ ਹੋ ਰਹੇ ਨੇ, ਉਹ ਨਿੱਜੀ ਤੌਰ ਦੇ ਉੱਤੇ ਹੀ ਆਪਣੇ ਆਪ ਨੂੰ ਹੀ ਅੱਗੇ ਵਧਾ ਰਹੇ ਨੇ, ਲੋਕਾਂ ਦੀ ਗੱਲ ਬਹੁਤ ਘੱਟ ਹੋ ਰਹੀ ਹੈ। ਇੱਕ ਮੱਛੀ ਮੰਡੀ ਬਣਾ ਕੇ ਰੱਖ ਦਿੱਤਾ ਹੈ, Vidhan Sabha ਦਾ ਅਪਮਾਨ ਕੀਤਾ ਜਾ ਰਿਹਾ ਹੈ। ਇਹ Navjot Singh Sidhu ਹੋਰਾਂ ਨੇ ਸਖਤ ਟਿੱਪਣੀ ਕੀਤੀ ਹੈ ਕਿ Vidhan Sabha ਦੇ ਵਿੱਚ ਕੀ ਕੁਝ ਚੱਲ ਰਿਹਾ ਹੈ ਤੇ ਉਹਨਾਂ ਨੇ ਸਿੱਧਾ ਨਿਸ਼ਾਨਾ ਸਾਧਿਆ ਹੈ ਕਿ ਲੋਕ ਭਲਾਈ ਦੇ ਕੰਮ ਨਹੀਂ ਹੋ ਰਹੇ, ਲੋਕਾਂ ਦੀ ਭਲਾਈ ਬਾਰੇ ਕੋਈ ਵੀ ਨਹੀਂ ਸੋਚ ਰਿਹਾ ਤੇ ਜਿਹੜੇ ਲੋਕ ਨੇ ਉਹ ਆਪਣੀਆਂ ਨੀਤੀਆਂ ਦੀ ਉਡੀਕ ਕਰਦੇ ਰਹਿੰਦੇ ਨੇ, ਆਪਣੀ ਭਲਾਈ ਦੀਆਂ ਖਬਰਾਂ ਸੁਣਨੀਆਂ ਚਾਹੁੰਦੇ ਨੇ, ਪਰ ਜਿਹੜੇ ਉੱਥੇ ਬੈਠਣ ਵਾਲੇ ਲੋਕ ਨੇ, ਐਮਐਲਏ ਨੇ, ਉਹ ਕਹਿੰਦੇ ਆਪਣੇ ਹੀ ਮੁਫਾਦਾਂ ਦੀ ਗੱਲ ਕਰਦੇ ਨੇ, ਆਪਣੇ ਬਾਰੇ ਹੀ ਸੋਚਦੇ ਨੇ ਤੇ ਉਹ ਸਿਰਫ ਹੋਰ ਜਿਹੜੀਆਂ ਨੀਤੀਆਂ ਨੇ ਲੋਕਾਂ ਦੀਆਂ ਜਾਂ ਪੰਜਾਬ ਨੂੰ ਪੁਨਰ ਸੁਰਜੀਤ ਕਰਨ ਦੀਆਂ ਨੀਤੀਆਂ ਨੇ, ਉਹਨਾਂ ਦੇ ਉੱਤੇ ਕੋਈ ਵੀ ਗੌਰ ਕਰਦੇ ਨਜ਼ਰ ਨਹੀਂ ਆ ਰਹੇ। ਤੁਹਾਨੂੰ ਦੱਸ ਦਈਏ ਕਿ ਕਾਫੀ ਹੰਗਾਮਾ ਦੇਖਣ ਨੂੰ ਮਿਲਿਆ ਸੀ। ਹਾਲਾਂਕਿ ਕਾਂਗਰਸ ਦਾ ਹਿੱਸਾ ਨੇ Navjot Singh Sidhu, ਤਾਂ ਕਾਂਗਰਸ ਨੇ ਉੱਥੇ ਬਾਈਕਾਟ ਕੀਤਾ ਸੀਗਾ। Navjot Singh Sidhu ਤਾਂ ਨਹੀਂ ਗਏ ਸੀ ਕਿਉਂਕਿ Navjot Singh Sidhu ਮੌਜੂਦਾ ਐਮਐਲਏ ਨਹੀਂ ਹੈਗੇ, ਪਰ Navjot Singh Sidhu ਵਾਲੀ ਪਾਰਟੀ ਨੇ ਹੀ ਬਾਈਕਾਟ ਕੀਤਾ, ਬਾਹਰ ਪ੍ਰਦਰਸ਼ਨ ਕੀਤੇ ਗਏ, ਕਾਫੀ ਤਲਖ ਵੀ ਹੋਇਆ ਮਾਹੌਲ ਉੱਥੇ। ਸਾਡੇ ਮੁੱਖ ਮੰਤਰੀ ਸਾਹਿਬ ਵੀ ਕਾਫੀ ਠੋਕਵੇਂ ਜਵਾਬ ਦਿੰਦੇ ਹੋਏ ਨਜ਼ਰ ਆਏ, ਜਿਹੜਾ ਮੀਡੀਆ ਦੀ ਭਾਸ਼ਾ ਕਹਿ ਦਿੰਦੇ ਆ ਕਿ ਠੋਕਵਾਂ ਜਵਾਬ ਦਿੱਤਾ ਹੈ। ਤਾਂ ਆਪਸ ਦੇ ਵਿੱਚ ਕਾਫੀ ਵਿਚਾਰ ਵਟਾਂਦਰੇ ਵੀ ਹੋਏ, ਕਈ ਮਤਾਂ ਦੇ ਉੱਤੇ ਸਹਿਮਤੀ ਵੀ ਬਣੀ, ਕਈ ਫੈਸਲੇ ਵੀ ਲਏ ਗਏ, ਪਰ ਇਸ ਸਭ ਦੇ ਬਾਵਜੂਦ ਹੰਗਾਮਾ ਕਾਫੀ ਦੇਖਣ ਨੂੰ ਮਿਲਿਆ ਤੇ 2-3 ਦਿਨ ਪਹਿਲਾਂ ਹੀ ਇਸ ਬਜਟ ਸੈਸ਼ਨ ਨੂੰ ਮੁਲਤਵੀ ਕਰ ਦਿੱਤਾ ਗਿਆ। 5 ਮਾਰਚ ਨੂੰ ਬਜਟ ਸੈਸ਼ਨ ਦੇ ਵਿੱਚ ਬਜਟ ਪੇਸ਼ ਕੀਤਾ ਗਿਆ ਸੀਗਾ, ਚਰਚਾ ਹੋਈ, ਵਿਚਾਰ ਚਰਚਾ ਹੋਈ, ਬਜਟ ਦੇ ਉੱਤੇ ਵੀ ਕਾਫੀ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਆਈਆਂ, ਪਰ ਇਸ ਸਭ ਦੇ ਬਾਵਜੂਦ Vidhan Sabha ਦਾ ਸੈਸ਼ਨ ਜਲਦ ਖਤਮ ਹੋ ਗਿਆ ਤੇ ਇਹਨੂੰ ਸਭ ਤੋਂ ਛੋਟਾ ਸੈਸ਼ਨ ਵੀ ਕਿਹਾ ਜਾ ਰਿਹਾ ਹੈ ਸਿਆਸੀ ਮਾਹਰਾਂ ਵੱਲੋਂ। ਤੇ ਉਹ Navjot Singh Sidhu ਨੇ ਕਾਫੀ ਟਿੱਪਣੀਆਂ ਕਰ ਦਿੱਤੀਆਂ ਨੇ। Navjot Singh Sidhu ਨੇ ਲੋਕਾਂ ਦੀ ਗੱਲ ਕੀਤੀ ਹੈ, ਕਿਉਂਕਿ Navjot Singh Sidhu ਅਕਸਰ ਲੋਕਾਂ ਦੇ ਵਿੱਚ ਜਾ ਰਹੇ ਨੇ, ਵੱਡੇ ਇਕੱਠ ਕਰ ਰਹੇ ਨੇ, ਕਾਂਗਰਸ ਦੇ ਨਾਲ ਚੱਲਦੇ ਹੋਏ ਵੀ ਆਪਣੇ ਪੱਧਰ ਦੇ ਉੱਤੇ ਉਹ ਰੈਲੀਆਂ ਕਰਦੇ ਨੇ। ਤਾਂ ਕਾਂਗਰਸ ਦੇ ਲੀਡਰ ਵੀ ਉਹਨਾਂ ਤੋਂ ਥੋੜੇ ਜਿਹੇ ਨਾਰਾਜ਼ ਨਜ਼ਰ ਆਏ ਸੀਗੇ ਕਿ Navjot Singh Sidhu ਆਪਣੇ ਪੱਧਰ ਦੇ ਉੱਤੇ ਕੰਮ ਕਰ ਰਹੇ ਨੇ। ਜਦੋਂ Navjot Singh Sidhu ਨੂੰ ਸੱਦਾ ਦਿੱਤਾ ਜਾਂਦਾ, ਮੀਟਿੰਗਾਂ ਦੇ ਵਿੱਚ ਵੀ ਬਹੁਤ ਘੱਟ ਪਹੁੰਚਦੇ ਨੇ, ਜਾਂ ਫਿਰ ਜਿਹੜੀਆਂ ਮੀਟਿੰਗਾਂ ਪੰਜਾਬ ਮਾਮਲਿਆਂ ਦੇ ਇੰਚਾਰਜ ਦਵਿੰਦਰ ਯਾਦਵ ਦੇ ਨਾਲ ਹੋਣੀਆਂ ਸੀ, ਉਹਨਾਂ ਦੇ ਵਿੱਚ ਵੀ Navjot Singh Sidhu ਗੈਰ ਹਾਜ਼ਰ ਸੀਗੇ। ਜਿਹੜੀਆਂ ਮੀਟਿੰਗਾਂ ਵੱਖ-ਵੱਖ ਲੋਕ ਸਭਾ ਹਲਕਿਆਂ 'ਚ ਹੋਈਆਂ, ਉੱਥੇ ਵੀ ਉਹਨਾਂ ਦੇ ਪਹੁੰਚਣ ਦੀਆਂ ਉਮੀਦਾਂ ਸੀ, ਪਰ ਬਹੁਤ ਘੱਟ ਪਹੁੰਚੇ, ਨਹੀਂ ਦੇ ਬਰਾਬਰ ਪਹੁੰਚੇ। ਤਾਂ ਕੁੱਲ ਮਿਲਾ ਕੇ ਹੁਣ Navjot Singh Sidhu ਨੇ Vidhan Sabha ਨੂੰ ਲੈ ਕੇ ਕਾਫੀ ਤਰ੍ਹਾਂ ਦੇ ਸਵਾਲ ਖੜੇ ਕਰ ਦਿੱਤੇ ਨੇ। ਹੁਣ ਦੇਖਣਾ ਹੋਵੇਗਾ ਕਿ ਬਾਕੀ ਲੀਡਰ ਜਾਂ ਉਹਨਾਂ ਦੇ ਆਪਣੇ ਕਾਂਗਰਸੀ ਲੀਡਰ ਕੀ ਜਵਾਬ ਦਿੰਦੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।